ਤੂੰ ਵੀ ਚੌਰਾ।
ਮੈਨੂੰ ਲੱਗਦਾ ਉਰੇ ਕੋਈ ਕਾਰਵਾਈ ਹੋ ਰਹੀ ਹੈ। ਕੀ ਗੱਲ ਹੋ ਗਈ ਭਾਜੀ?
ਹਾਂਜੀ, ਕੀ ਨਾਮ ਹੈ ਜੀ, ਕੀ ਕਹਿਣਾ ਚਾਹੋਗੇ?
ਜੀ, ਮੇਰਾ ਨਾਮ ਸੋਨੂ ਮਹੇਸ਼ਵਰੀ ਹੈ। ਮੈਨੂੰ ਹੁਣੀ ਪਤਾ ਲੱਗਿਆ ਸੀਗਾ ਵੀ ਸਿਰਕੀ ਬਾਜ਼ਾਰ ਦੇ ਵਿੱਚ ਟੋਅ ਵੈਨ ਦੇ ਮਸਲੇ ਤੇ ਲੋਕਾਂ ਨੇ ਬੜੀ ਖੁਸ਼ੀ ਜਤਾਈ ਹੈਗੀ ਆ, ਕਿਉਂਕਿ ਪ੍ਰਸ਼ਾਸਨ ਦਾ ਕਹਿਣਾ ਹੈਗਾ ਵੀ ਸਿਰਫ ਦੋ ਚਾਰ ਬੰਦੇ ਆ ਜਿਹੜੇ ਉਹੀ ਰੋਲਾ ਪਾਉਂਦੇ ਆ, ਬਾਕੀ ਸਾਰਾ ਸ਼ਹਿਰ, ਸਾਰੇ ਲੋਕ ਟੋਅ ਵੈਨਾਂ ਚੱਲਣ ਤੇ ਖੁਸ਼ ਹੈ। ਤੇ ਅੱਜ ਇੱਥੇ ਲੋਕਾਂ ਨੇ ਸੁਣਿਆ ਹੈਗਾ ਵੀ ਕੋਈ ਕਾਰ ਤੇ ਆਏ ਸੀਗੇ, ਉਹਨਾਂ ਦੀ ਗੱਡੀ ਟੋਅ ਕਰਦੇ ਸੀਗੇ। ਜਦੋਂ ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਵੀ ਅਸੀਂ ਤਾਂ ਦੁਕਾਨ ਦੇ ਵਿੱਚ ਹੀ ਹੈਗੇ ਆ, ਸਾਹਮਣੇ ਹੈਗੇ ਆ, ਤਾਂ ਹੁਣ ਕਿਉਂ ਟੋਅ ਕਰੀ ਜਾਂਦੇ ਵੀ ਸਾਡੀ ਗੱਡੀ ਛੱਡ ਦਿਓ, ਤਾਂ ਸੁਣਨ ਚ ਆਇਆ ਵੀ ਉਹਨਾਂ ਨੇ ਮਿਸਬਿਹੇਵ ਕੀਤਾ, ਕਿਉਂਕਿ ਆਮ ਹੀ ਪਹਿਲਾਂ ਵੀ ਇਹ ਮਿਸਬਿਹੇਵ ਕਰਦੇ ਰਹੇ ਆ। ਇਹ ਤੋਂ ਪਹਿਲਾਂ ਤਾਂ ਇਹ ਰਾੜਾ ਰੂੜਾ ਕੱਢ ਕੇ ਵੀ ਬਦਮਾਸ਼ੀ ਕਰਨ ਦੀਆਂ ਵੀਡੀਓ ਹੈਗੀਆਂ ਸਾਡੇ ਕੋਲ। ਤੇ ਉਸ ਤੋਂ ਬਾਅਦ ਜਿਹੜਾ ਮਸਲਾ ਜ਼ਿਆਦਾ ਭਖ ਗਿਆ ਤਾਂ ਉਹ ਕਾਰ ਵਾਲਿਆਂ ਨੇ ਇਹਨਾਂ ਨੂੰ, ਮਤਲਬ ਉਹਨਾਂ ਨਾਲ ਹੱਥਾਪਾਈ ਹੋ ਗਈ, ਇਹਨਾਂ ਨੇ ਉਹਨਾਂ ਨੂੰ ਲੱਪੜ ਲੁੱਪੜ ਵੀ ਮਾਰੇ। ਫਿਰ ਵਿਰੋਧ ਦੇ ਵਿੱਚ ਕਾਰ ਵਾਲਿਆਂ ਨੇ ਵੀ ਇਹਨਾਂ ਨੂੰ ਥੱਲੇ ਲਾ ਕੇ ਕੁੱਟਿਆ ਜੀ, ਦੋਨਾਂ ਦੀ ਹੱਥਾਪਾਈ ਹੋਈ। ਤੇ ਇਹ ਪਤਾ ਲੱਗਿਆ ਵੀ ਕਾਰ ਵਾਲੇ ਤਾਂ ਵਾਪਸੀ ਚਲੇ ਗਏ ਹੁਣ ਇੱਥੋਂ ਦੀ, ਪਰ ਸਾਰੇ ਬਾਜ਼ਾਰ ਦੇ ਵਿੱਚ ਹੁਣ ਜਾਮ ਲੱਗ ਚੁੱਕਿਆ ਹੈਗਾ। ਕਾਫੀ ਰੋਲਾ ਪਿਆ ਸੀ, ਪੁਲਿਸ ਵੀ ਆਈ ਸੀ, ਨਗਰ ਨਿਗਮ ਦੀ ਤਹਿ ਬਜ਼ਾਰੀ ਦੀ ਪੂਰੀ ਟੀਮ ਆਈ ਸੀ, ਜਿਨ੍ਹਾਂ ਨੇ ਦੁਕਾਨਦਾਰਾਂ ਨੂੰ ਬੜਾ ਧਮਕਾਇਆ, ਬੜੀ ਗੁੰਡਾਗਰਦੀ ਕੀਤੀ ਤੇ ਬੜੇ ਰੂਡ ਬਿਹੇਵ ਦੇ ਨਾਲ ਉਹਨਾਂ ਨੇ ਕੀਤਾ, ਕਿਉਂਕਿ ਸਾਰਾ ਨਗਰ ਨਿਗਮ ਅਸੀਂ ਪਹਿਲਾਂ ਹੀ ਕਹਿ ਰਹੇ ਹਾਂ ਵੀ ਟੋਅ ਵੈਨ ਵਾਲਿਆਂ ਦੇ ਨਾਲ ਪੂਰੀ ਪੂਰੀ ਤਰੀਕੇ ਦੇ ਨਾਲ ਮਿਲਿਆ ਹੋਇਆ, ਮਿਲ ਜੁਲ ਕੇ ਸਿਸਟਮ ਸਾਰਾ ਚੱਲਦਾ ਪਿਆ ਹੈਗਾ। ਲੋਕਾਂ ਨੂੰ ਜਿਹੜਾ ਹੈਗਾ ਇੱਥੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਕੀ ਨਾਮ ਹੈ ਜੀ?
ਸੋਨੀ ਕਰਕੇ, ਪਿੰਡ ਸੀਵੀਆਂ। ਮੈਂ ਤਾਂ ਬਾਜ਼ਾਰ ਤੋਂ ਸਮਾਨ ਲੈਣ ਆਇਆ ਸੀਗਾ ਜੀ, ਤੇ ਇਹ ਟੋ ਵੈਨ ਵਾਲੇ ਸੀ ਕੋਈ, ਟੋ ਵੈਨ ਵਾਲੇ ਉਹ ਦੁਕਾਨ ਤੋਂ ਸੌਦਾ ਲਈ ਰਹੀ ਗੱਡੀ ਵਾਲਾ, ਉਹਨਾਂ ਨੇ ਧੱਕੇ ਨਾਲ ਹੀ ਚੱਕ ਕੇ ਗੱਡੀ ਟੋ ਕਰ ਲਈ। ਉਹ ਕਹਿੰਦਾ ਵੀ ਗੱਡੀ ਟੋ ਕਿਉਂ ਕਰੀ ਇਹਨੇ, ਮੈਂ ਸਮਾਨ ਲੈ ਕੇ ਵਿੱਚ ਰੱਖੀ ਇਹਨਾਂ ਗਾ। ਤੇ ਉਹਨਾਂ ਨੇ ਗੱਡੀ ਕਹਿੰਦੇ ਅਸੀਂ ਤਾਰ ਦੇਣੀ, ਮੁੜ ਕੇ ਉਹ ਆਪਸ ਵਿੱਚ ਚਿੱਤਰੇ ਹੋ ਗਏ ਤੇ ਮੁੜ ਕੇ ਸਾਰਾ ਦੋਸ਼ ਦੁਕਾਨ ਵਾਲੇ ਤੇ ਆ ਗਿਆ ਇੱਥੇ। ਦੁਕਾਨ ਦਾ ਕੋਈ ਕਸੂਰ ਨਹੀਂਗਾ ਤੇ ਉਹ ਜਿਹੜਾ ਗੱਡੀ ਵਾਲਾ ਉਹ ਚਲਾ ਗਿਆ ਤੇ ਹੁਣ ਦੁਕਾਨ ਵਾਲ ਪੁਲਿਸ ਵਾਲੇ ਫੜਨ ਆ ਗਏ ਸੀ, ਨਾਲ ਦੋ ਟੋ ਵੈਨ ਆ ਗਏ ਸੀਗੇ ਜੀ।
ਉਹ ਵੀਡੀਓ ਵੀ ਆਈ ਹੈ ਤੋਂ ਕਿਹੜੀ ਸਟੇਜ ਨਜ਼ਰ ਆਉਂਦਾ ਸੀ, ਗੱਡੀ ਕੁੱਟ ਨੂੰ ਲਾ ਰਹੇ ਸੀ?
ਉਹਦਾ ਟੋ ਵੈਨ ਨਾਲ ਤੇ ਜਿਹੜਾ ਗੱਡੀ ਵਾਲਾ ਸਮਾਨ ਲੈਣਾ ਸੀਗਾ ਉਹ ਸੀਗਾ ਜੀ, ਦੁਕਾਨਦਾਰ ਨਹੀਂ ਸੀ।
ਤੇ ਕਾਰਪੋਰੇਸ਼ਨ ਵਾਲੇ ਕੀ ਕਹਿ ਰਹੇ ਸੀ?
ਕਾਰਪੋਰੇਸ਼ਨ ਵਾਲੇ ਤੇ ਟੋ ਵੈਨ ਵਾਲੇ ਇਕੱਠੇ ਆਏ ਸੀਗੇ ਜੀ, ਉਹ ਧਮਕਾਉਂਦੇ ਸੀ ਆਉਂਦੇ ਬਾਜ਼ਾਰ 'ਚ ਹੀ।
ਨਾਮ?
ਹਾਂਜੀ, ਕੀ ਨਾਮ ਹੈ ਤੇ ਕਿਹੜਾ ਡਿਪਾਰਟਮੈਂਟ?
ਮੈਂ ਸੰਜੀਵ ਕੁਮਾਰ ਆ ਜੀ, ਮੈਂ ਜੂਨੀਅਰ ਅਸਿਸਟੈਂਟ ਹਾਂ ਨਗਰ ਨਿਗਮ 'ਚ ਅਤੇ ਮੇਰੇ ਮੈਨੂੰ ਐਡਵਰਟਾ ਇਹਦਾ ਤਹਿ ਬਜ਼ਾਰੀ ਦੇ ਕੰਮ ਇਹਦਾ, ਸੋਰੀ, ਪਾਰਕਿੰਗ ਦਾ ਚਾਰਜ ਦਿੱਤਾ ਸੀ ਅਤੇ ਉਹ 'ਚ ਵੀ ਸਾਡੇ ਮੁਲਾਜ਼ਮ ਨਗਰ ਨਿਗਮ ਦੇ ਵੀ ਗੱਡੀ ਟੋਅ ਕਰਨ ਗਏ, ਜੋ ਕਿ ਗਲਤ ਪਾਰਕ ਸੀ, ਅਤੇ ਉਸ ਨਾਲ ਹੱਥੋਂ ਪਾਈ ਕੀਤੀ ਗਈ ਕਾਰ ਦੇ ਮਾਲਕ ਤਰਫੋਂ ਅਤੇ ਬਾਜ਼ਾਰ ਦੇ ਕੁਛ ਦੁਕਾਨਦਾਰਾਂ ਵੱਲੋਂ, ਅਤੇ ਉਸ ਖਿਲਾਫ ਅਸੀਂ ਕਾਰਵਾਈ ਕਰਨ ਆਏ ਹਾਂ।
ਕਿਹੜਾ ਬਾਜ਼ਾਰ ਹੈਗਾ?
ਸਿਰਕੀ ਬਾਜ਼ਾਰ 'ਚ।
ਕਿੰਨੇ ਬੰਦੇ ਸੀਗੇ ਤੁਹਾਡੇ ਤੋਂ ਕਰਨ ਵਾਲੇ ਬੰਦੇ ਗਏ ਸੀ?
ਸਾਡੇ ਤਿੰਨ ਜੀ।
ਤਿੰਨ।
ਜੀ।
ਉਹ ਕਿੰਨੇ ਵਿਅਕਤੀ ਸੀ ਜਿਹੜੇ ਕੁੱਟਮਾਰ ਕਰਨ ਵਾਲੇ?
ਹੈਂ ਜੀ? ਉਹ ਸਰ ਇੱਕ ਤਾਂ ਮੀਆਂ ਬੀਬੀ ਸੀ ਜਿਨ੍ਹਾਂ ਦੀ ਗੱਡੀ ਸੀਗੀ ਕਰੇਟਾ, ਅਤੇ ਬਾਕੀ ਦੁਕਾਨਦਾਰ ਸੀ।
ਅੱਛਾ, ਜਿੰਨਾ ਕੁੱਟਮਾਰ ਕੀਤੀ ਉਹ ਕਿਹੜੀ ਕੀ ਪੋਸਟ ਤੇ ਲੱਗਿਆ ਗਾ?
ਉਹ ਜੀ ਡਾਟਾ ਐਂਟਰੀ ਆਪਰੇਟਰ ਹੈ ਜੀ, ਅਹ ਰਜੀਵ, ਨਗਰ ਨਿਗਮ 'ਚ ਹੀ ਹੈ ਜੀ।
ਹੁਣ ਤੁਸੀਂ ਕੀ ਕਰਨ ਕੇ ਆਏ?
ਹੁਣ ਕਿਸ ਤਰ੍ਹਾਂ ਦੀ ਕਿੱਥੇ ਕਾਰਵਾਈ ਕਰ
ਹੁਣ ਅਸੀਂ ਹੁਣ ਅਸੀਂ ਉਹਨਾਂ ਖਿਲਾਫ ਐਫ ਆਰ ਆਈ ਕਰਵਾਉਣਾ ਹੈ ਸਰ।
ਕਿੰਨੇ ਬੰਦੇ, ਕਿਸ ਨਾਮ ਤੇ ਕਰ ਰਹੇ ਹੋ? ਨਾਮ ਬਾਈ ਨੇਮ ਵੀ ਹੈ, ਨਾਮ
ਬਾਈ ਨੇਮ ਨਹੀਂ ਸਰ, ਵੀ ਬਾਕੀ ਮੈਨੂੰ ਪ- ਪਤਾ ਨਹੀਂ, ਉਹ ਫਸਟ ਟਾਈਮ ਹੈ।
ਆਹ ਗੱਡੀ ਵਗੈਰਾ ਤੋਂ ਨੰਬਰ ਵਗੈਰਾ ਹੈ?
ਵੀ ਹਾਂਜੀ, ਉਹ ਮੁੰਡਿਆਂ ਕੋਲ ਹੈਗਾ ਜੀ।
ਕੁੱਟਮਾਰ ਕੀਤੀ ਗਈ ਹੈ ਮੁਲਾਜ਼ਮ ਦੀ,
ਹਾਂ, ਉਹਨਾਂ ਨੇ ਹੱਥੋਂ ਪਾਈ ਕੀਤੀ ਗਈ ਹੈ ਸਰ, ਉਹਨਾਂ ਨੂੰ ਗੱਡੀ 'ਚ ਫੜ ਕੇ ਖਿੱਚਿਆ ਗਿਆ, ਜੋ ਕਿ ਮੁੰਡ ਵੀਡੀਓ 'ਚ ਦੇਖਿਆ ਜਾ ਰਹੀ ਹੈ ਵੀ
ਜਿਵੇਂ ਲੱਤਾਂ ਫੜ।
ਅੱਛਾ, ਕਾਰਨ ਕੀ ਰਿਹਾ ਲੜਾਈ ਦਾ ਮੇਨ ਕੀ?
ਲੱਤ ਫੜ। ਸਰ ਉਹ ਕਹਿੰਦੇ ਉਹ ਕਹਿੰਦੇ ਵੀ ਹਾਂ ਮੇਰੀ ਗੱਡੀ ਪਾਰਕ ਵੀ ਗੱਡੀ ਕਿਉਂ ਚੱਕੀ ਹੈ? ਉਹ ਕਹਿੰਦੇ ਵੀ ਗਲਤ ਪਾਰਕ ਹੋਈ ਹੈ, ਵੀ ਚੱਕਰ ਨਹੀਂ ਹੈ। ਉਹ ਕਹਿੰਦੇ ਹਾਂ ਤੁਸੀਂ ਮੇਰੀ ਗੱਡੀ ਤੇ ਸਰਚ ਉਹ ਸਕ੍ਰੈਚ ਸਕ੍ਰੈਚ ਪਾਤੇ।
ਠੀਕ।
ਬੰਦੇ ਦੀ ਸ਼-
ਤੇ ਜਦੋਂ ਕਿ ਇਹੋ ਜਿਹੀ ਗੱਲ ਨਹੀਂ ਹੈ, ਉਹਨਾਂ ਕੋਲੇ ਵੀਡੀਓ ਹੈਗੀ।
ਸ਼ਨਾਖਤ ਹੋ ਗਈ ਬੰਦੇ ਦੀ, ਕੌਣ ਹੈ, ਕਿੱਥੋਂ ਦੇ ਸੀ, ਕੋਈ ਪਤਾ ਲੱਗਿਆ?
ਉਹ ਸਰ ਇਹਨਾਂ ਤਰਫੋਂ ਦੱਸਿਆ ਗਿਆ ਵੀ ਉਹ ਗੱਡੀ ਅਮ, ਨਾ, ਬਾਹਰ ਦੀ ਸੀ ਸਰ, ਅ, ਨਾਭੇ ਦੀ ਸ਼ਾਇਦ, ਬੁਢਲਾਡਾ, ਹਾਂਜੀ।
ਲੋਕਲ ਸੀ ਬਾਹਰੋਂ? ਠੀਕ ਹੈ।
ਸਰ, ਅੱਜ ਨਗਰ ਨਿਗਮ ਵਾਲੇ ਆਏ ਸੀਗੇ, ਕੀ ਮਾਮਲਾ?
ਅੱਜ ਮਿਤੀ ਨੌ ਪੰਜ ਵੀਹ ਸੌ ਪੱਚੀ ਨੂੰ ਕੁਛ ਕੁਛ ਦੇਰ ਪਹਿਲਾਂ ਨਗਰ ਨਿਗਮ ਦੀ ਜੋ ਟੋ ਵੈਨ ਬਾਜ਼ਾਰਾਂ ਦੇ ਵਿੱਚ ਜਿਹੜੀਆਂ ਗੱਡੀਆਂ ਜਿਹੜੀਆਂ ਹੈਗੀਆਂ ਆਊਟ ਪਾਰਕਿੰਗ ਹੋਈਆਂ ਹੁੰਦੀਆਂ, ਉਹਨਾਂ ਦੇ ਤਹਿਤ ਬਾਜ਼ਾਰ ਦੇ ਵਿੱਚ ਪੈਟਰੋਲਿੰਗ ਕਰ ਰਹੀ ਸੀ, ਜਿਨ੍ਹਾਂ ਨੇ ਇੱਕ ਗੱਡੀ ਜੋ ਕਿ ਯੈਲੋ ਲਾਈਨ ਤੋਂ ਬਾਹਰ ਖੜੀ ਸੀ ਉਸ ਨੂੰ ਟੋ ਕੀਤਾ ਤੇ ਉਸ ਨੂੰ ਜੁਰਮਾਨਾ ਕੀਤਾ ਗਿਆ। ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਜਿਹੜਾ ਉਸਦਾ ਮਾਲਕ ਆ ਕੇ ਉਹਨਾਂ ਨਾਲ ਬਹਿਸਬਾਜ਼ੀ ਕਰਨ ਲੱਗ ਪਿਆ। ਉਹਨਾਂ ਦੇ ਦੱਸਣ ਮੁਤਾਬਕ ਤੇ ਉੱਥੇ ਖੜੀ ਪਬਲਿਕ ਦੁਆਰਾ ਵੀ ਜਿਹੜਾ ਹੈਗਾ ਕਾਫੀ ਪ੍ਰਵੋਕ ਕੀਤਾ ਗਿਆ, ਆਪਸ ਵਿੱਚ ਉਹਨਾਂ ਦੀ ਧੱਕਾ ਮੁੱਕੀ ਹੋਈ ਤੇ ਉਸ ਨਾਲ ਜਿਹੜਾ ਧੱਕਾ ਮੁੱਕੀ ਕੀਤੀ ਹੈ ਤੇ ਉਸ ਦੀ ਡਿਊਟੀ ਦੇ ਵਿੱਚ ਜਿਹੜੀ ਪਾਇਆ।
ਇੱਕ ਵੀਡੀਓ ਵੀ ਸਾਹਮਣੇ ਆਈ ਹੈ ਵੀ ਕੁੱਟਮਾਰ ਕਰਦਾ ਹੈ ਤੇ ਗੱਡੀ ਚੋਂ ਵੀ ਬਾਹਰ ਹੈ।
ਹਾਂ, ਬਿਲਕੁਲ ਜੀ, ਵੀਡੀਓ ਸਾਡੇ ਕੋਲ ਵੀ ਆ ਗਈ ਸੀ। ਵੀਡੀਓ ਨੂੰ ਵੈਰੀਫਾਈ ਕਰ ਰਹੇ ਹਾਂ, ਜਿਸ ਵਿੱਚ ਉਸ ਨੂੰ ਖਿੱਚਦੇ ਨਜ਼ਰ ਆ ਰਹੇ, ਲੇਕਿਨ ਉਹ ਕਿਹੜੇ ਕਿਹੜੇ ਬੰਦੇ ਸੀ, ਲੇਕਿਨ ਅਸੀਂ ਆਇਡੈਂਟੀਫਾਈ ਕਿਹੜੀ ਗੱਡੀ ਗੱਡੀ ਜਿਹੜੀ ਵਾਈਟ ਕਰੇਟਾ ਹੈਗੀ ਆ, ਉਸ ਨੂੰ ਕਰ ਲਿਆ ਹੈਗਾ ਤੇ ਅਸੀਂ ਉਹਨਾਂ ਦੇ ਬਿਆਨ ਤੇ ਜਿਹੜਾ ਰਜੀਵ ਕੁਮਾਰ ਜੋ ਨਗਰ ਨਿਗਮ ਵਿੱਚ ਤੈਨਾਤ ਆ ਤੇ ਅੱਜ ਗੱਡੀ ਦੇ ਉੱਤੇ ਉਹਦੀ ਡਿਊਟੀ ਲੱਗੀ ਸੀ, ਉਸ ਦੇ ਬਿਆਨਾਂ ਤੇ ਅੱਗੇ ਕਾਰਵਾਈ ਕਰ
ਅਹ ਕੋਈ ਸ਼ਨਾਖਤ ਹੋਈ ਕੌਣ?
ਦੇਖੋ ਜੀ, ਗੱਡੀ ਦੇ ਨੰਬਰ ਦੀ ਸ਼ਨਾਖਤ ਹੋ ਗਈ ਆ। ਉਸ ਤੋਂ ਬਾਅਦ ਕਿਹੜੀ ਹੈਗੀ ਆ, ਉਹਦੇ ਮਾਲਕ ਦੀ ਸ਼ਨਾਖਤ ਕਰਕੇ ਤੇ ਵੀਡੀਓਜ਼ ਤੋਂ ਕਿਹੜੇ ਦੂਜੇ ਬੰਦੇ ਹੈਗੇ ਨੇ ਮੌਕੇ ਤੇ ਜਿਹੜੇ ਪ੍ਰਵੋਕ ਕਰ ਰਹੇ ਨੇ ਤੇ ਲੜਾਈ ਝਗੜਾ ਕਰ ਰਹੇ ਨੇ, ਉਹਨਾਂ ਨੂੰ ਆਇਡੈਂਟੀਫਿਕੇਸ਼ਨ ਤੋਂ ਬਾਅਦ ਕਿਹੜੀ ਹੈਗੀ ਬਾਈ ਨੇਮ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ।
ਸਰ, ਜੋ ਪਿੱਛੇ ਦਿਖ ਰਹੇ ਨੇ ਕੁੱਟਮਾਰ ਕਰਦੇ ਨੇ, ਉਹਨਾਂ ਤੇ ਕਾਨੂੰਨੀ ਕਾਰਵਾਈ?
ਦੇਖੋ ਜੀ, ਵੀ- ਇਸ ਨੂੰ ਤਫਤੀਸ਼ ਦੇ ਦੌਰਾਨ ਇਸ ਚੀਜ਼ ਨੂੰ ਵਿਚਾਰਿਆ ਜਾਊਗਾ। ਜੇ ਕਿਸੇ ਦੀ ਮਨਸ਼ਾ ਕੁੱਟਮਾਰ ਦੇ ਤਹਿਤ ਸੀ ਜਾਂ ਉਹ ਵੈਸੇ ਉੱਥੇ ਇਕੱਠ ਦੇ ਵਿੱਚ ਸ਼ਾਮਲ ਸੀ, ਇਸ ਚੀਜ਼ ਨੂੰ ਦੇਖਿਆ ਜਾਊਗਾ ਤੇ ਉਸ ਤੋਂ ਬਾਅਦ ਹੀ ਕਾਰਵਾਈ ਕੀਤੀ।
ਇਹ ਜਿਹੜੇ ਇਹਨਾਂ ਕੁੱਟਮਾਰ ਕਿੱਥੇ ਕੰਮ ਕਰ ਰਹੇ, ਨਾਮ?
ਦੇਖੋ, ਇਸ ਇਸ ਦਾ ਨਾਮ ਰ- ਰਜੀਵ ਕੁਮਾਰ ਆ, ਜੋ ਨਗਰ ਨਿਗਮ ਦੇ ਵਿੱਚ ਤੈਨਾਤ ਆ। ਅੱਜ ਇਸ ਦੀ ਡਿਊਟੀ ਟੋ ਵੈਨ ਦੇ ਉੱਪਰ ਅ, ਲੱਗੀ ਹੋਈ ਸੀ।